ਮੇਰਾ ਨਾਮ ਰਮਨਦੀਪ।
ਅਹ ਕਿੱਥੋਂ ਆਏ?
ਅਸੀਂ ਬਠਿੰਡਾ ਤੋਂ ਹੀ ਆਏ, ਲੋਕਲ।
ਅਹ ਕੀ ਕਹਿਣਾ ਚਾਹੁੰਦੇ ਅੱਜ ਮੇਲਾ ਦੇਖ ਕੇ?
ਮੇਲਾ ਬਹੁਤ ਵਧੀਆ, ਮਤਲਬ ਜਿਹੜੀ ਇੱਥੇ ਅੰਡਰ ਵਾਟਰ ਫਿਸ਼ਸ ਹੈਗੀਆਂ, ਉਹ ਮਤਲਬ ਇੱਕ ਨਵੀਂ ਚੀਜ਼, ਯੂਨੀਕ ਚੀਜ਼ ਹੈਗੀ ਹੈ। ਮੇਲਾ ਬਹੁਤ ਟਾਈਮ ਤਾਂ ਲੱਗਦਾ ਆ ਰਿਹਾ ਇੱਥੇ, ਬਟ ਅਸੀਂ ਅਮ, ਕਾਫੀ ਵਾਰ ਵਿਜ਼ਿਟ ਵੀ ਕਰਿਆ, ਪਰ ਇਹ ਫਸਟ ਟਾਈਮ ਹੈਗਾ ਵੀ ਅੰਡਰ ਵਾਟਰ ਫਿਸ਼ਸ ਅਸੀਂ ਦੇਖੀਆਂ ਤੇ ਬਹੁਤ ਜ਼ਿਆਦਾ ਮਤਲਬ ਇੰਜੋਏ ਕਰਿਆ। ਬੱਚਿਆਂ ਵਾਸਤੇ ਵੀ ਬਹੁਤ ਵਧੀਆ ਹੈਗਾ ਤੇ ਮੈਨੂੰ ਲੱਗਦਾ ਜਿਹੜੇ ਸਾਰੇ ਹੁਣ ਘਰੇ ਬੈਠੇ ਆ, ਹੁਣ ਇੰਜੋਏ ਵੈਕੇਸ਼ਨ ਚੱਲ ਰਹੀ ਹੈ ਬੱਚਿਆਂ ਦੀ, ਬੱਚਿਆਂ ਨੂੰ ਇੰਜੋਏ ਕਰਨ ਲਈ ਇੱਥੇ ਲਿਆਉਣਾ ਚਾਹੀਦਾ, ਕਿਉਂਕਿ ਮਤਲਬ ਇਹ ਇੱਕ ਨਵੀਂ ਚੀਜ਼ ਹੈ, ਬੱਚੇ ਬਹੁਤ ਇੰਜੋਏ ਕਰਦੇ ਆ। ਛੋਟੇ ਬੱਚੇ, ਜਿਵੇਂ ਆ ਸਾਡੇ ਨਾਲ ਡੇਢ ਸਾਲ ਦਾ ਬੱਚਾ ਨੇ ਵੀ ਮਤਲਬ ਫਿਸ਼ਸ ਦੇਖ ਕੇ ਇਹਨੂੰ ਬਹੁਤ ਜ਼ਿਆਦਾ ਖੁਸ਼ੀ ਮਿਲੀ ਤੇ ਜਿਹੜੇ ਝੂਲੇ ਹੈਗੇ ਆ, ਮਤਲਬ ਜਿਵੇਂ ਹਾਰਰ ਹਾਊਸ ਇੱਕ ਨਿਊ ਚੀਜ਼ ਆਈ ਹੈਗੀ ਹੈ, ਤਾਂ ਮੈਨੂੰ ਲੱਗਦਾ ਇਹ ਬਹੁਤ ਵਧੀਆ ਮੇਲਾ ਹੈਗਾ ਤੇ ਸਾਰਿਆਂ ਨੂੰ ਆਉਣਾ ਚਾਹੀਦਾ।
ਅਹ ਜ਼ਿਆਦਾਤਰ ਲੇਡੀਜ਼ ਘਰਾਂ 'ਚ ਰਹਿੰਦੀਆਂ, ਜਿਹੜੀਆਂ ਜੌਬ ਵਗੈਰਾ ਨਹੀਂ ਕਰਦੀਆਂ, ਲੱਗਦਾ ਵੀ ਉਹ ਜਿਹੜਾ ਆਪਣਾ ਕੁਝ ਸਮੇਂ ਵਾਸਤੇ ਸਟ੍ਰੈਸ ਹੈ ਜਿਹੜੀ ਦੂਰ ਹੋ ਜਾਂਦੀ ਹੈ?
ਹਾਂਜੀ। ਹਾਂਜੀ ਹਾਂਜੀ ਸਟ੍ਰੈਸ ਜ਼ਰੂਰ ਜ਼ਰੂਰ, ਥੋੜਾ ਜਿਹਾ ਰਸ਼ ਜ਼ਰੂਰ ਹੈਗਾ, ਬਟ ਆਪਣਾ ਇੱਥੇ ਆ ਕੇ ਇੱਕ ਸਟ੍ਰੈਸ ਬਸਟਰ ਹੈ, ਹਨਾ? ਘਰੇ ਬਹਿ ਕੇ ਆਪਾਂ ਬੋਰ ਹੋ ਜਾਂਦੇ ਹੈਗੇ ਆ, ਮਤਲਬ ਟਾਈਮ ਵੀ ਇਹੋ ਜਿਹਾ ਚੱਲ ਰਿਹਾ ਹੈਗਾ, ਜਿਵੇਂ ਗਰਮੀਆਂ ਦਾ ਮੌਸਮ ਹੈ, ਅੰਦਰ ਰਹਿ ਰਹਿ ਕੇ ਬੰਦਾ ਬੋਰ ਹੋ ਜਾਂਦਾ ਹੈ। ਤਾਂ ਹੁਣ ਇੱਕ ਮਤਲਬ ਅ, ਜਿਵੇਂ ਹੁਣ ਸ਼ਾਮ ਨੂੰ ਬਾਹਰ ਨਿਕਲਣ ਦਾ ਮੌਕਾ ਮਿਲਦਾ ਹੈਗਾ, ਤਾਂ ਇੱਥੇ ਮਤਲਬ ਇੰਜੋਏ ਕਰ ਸਕਦੇ ਆ ਸਾਰੇ ਇੱਥੇ ਇੰਜੋ-
ਔਰਤਾਂ ਲਈ ਕੀ ਖਾਸ ਨੇ ਇੱਥੇ ਮੇਲੇ ਦੇ ਵਿੱਚ?
ਇੱਥੇ ਅ, ਜਿਵੇਂ ਆਪਾਂ ਰਾਈਡਸ ਵੀ ਲੈ ਸਕਦੇ ਹਾਂ ਅਲੱਗ-ਅਲੱਗ ਤਰ੍ਹਾਂ ਦੀਆਂ, ਬਾਕੀ ਸ਼ਾਪਸ ਵੀ ਹੈਗੀਆਂ, ਤਾਂ ਇੱਥੇ ਸ਼ਾਪਿੰਗ ਵੀ ਹੋ ਸਕਦੀ ਹੈ ਥੋੜੀ ਬਹੁਤ। ਜਿਵੇਂ ਇਹ ਜਿਹੀਆਂ ਨਿੱਕੇ ਨਿੱਕੇ ਚੀਜ਼ਾਂ ਬਹੁਤ ਪਸੰਦ ਆਉਂਦੀਆਂ, ਅਫੋਰਡੇਬਲ ਰੇਟਸ ਵਿੱਚ ਵੀ ਹੁੰਦੀਆਂ ਹੈਗੀਆਂ, ਤਾਂ ਮਤਲਬ ਬਹੁਤ ਵਧੀਆ ਇੰਜੋਏ ਕਰ ਸਕਦੇ ਆ ਸਾਰੇ ਇੱਥੇ ਆ ਕੇ।